ਜ਼ਿੰਦਗੀ 'ਚ ਆਇਆ ਏ ਗੁਲਾਬ ਵਰਗਾ, ਉਹ ਇੱਕ ਸੋਹਣੇ ਜਿਹੇ ਫੁੱਲ ਦੇ ਸ਼ਬਾਬ ਵਰਗਾ। ਉਹ ਕੋਈ ਜ਼ਿੰਦਗੀ 'ਚ ਆਇਆ ਏ ਗੁਲਾਬ ਵਰਗਾ, ਇੱਕ ਸੋਹਣੇ ਜਿਹੇ ਫੁੱਲ ਦੇ ਸ਼ਬਾਬ ਵਰਗਾ। ਉਹ ਮਾਰੂਥਲ ਵਿੱਚ ਜਿਹੜੀ ਦਫਨ ਸੀ ਹੋਈ, ਸੱਸੀ ਪੁੰਨੂ ਵਾਲੀ ਸੱਚੀ ਸੁੱਚੀ ਪ੍ਰੀਤ ਵਰਗਾ। ਉਹ ਜਿਹਨੂੰ ਬਾਰ-ਬਾਰ ਸੁਣ ਕੇ ਵੀ ਸਬਰ ਨਾ ਆਵੇ, ਸੱਭਿਆਚਾਰ ਦੇ ਪੰਜਾਬੀ ਲੋਕ ਗੀਤ ਵਰਗਾ। ਉਹ ਪਤਾ ਨਹੀਂ ਉਹ ਕਿੱਥੋਂ ਕਿਹੜੇ ਦੇਸ਼ ਵਿੱਚੋਂ ਆਇਆ, ਇੱਕ ਪੰਛੀ ਉਹ ਉੱਡਣੇ ਉਕਾਬ ਵਰਗਾ। ਉਹ ਕੋਈ ਜ਼ਿੰਦਗੀ 'ਚ ਆਇਆ ਏ ਗੁਲਾਬ ਵਰਗਾ, ਕੋਈ ਜ਼ਿੰਦਗੀ